A P N web news, हर रोज एक नई खबर के साथ। Apna Punjab web news, आपका अपना न्यूज़ चैनल।
ਅੱਜ ਬਿਲਗਾ ਸ਼ਹਿਰ ਵਿਖੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਆਈਪੀਐਸ ਜਗਰੂਪ ਕੌਰ ਬਾਠ, ਡੀਐਸਪੀ ਸ਼ਰਵਨ ਸਿੰਘ ਬੱਲ ਫਿਲੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ ਤੇ ਆਪਣੀ ਪੁਲਿਸ ਪਾਰਟੀ ਅਤੇ ਥਾਣਾ ਨੂਰਮਹਿਲ ਦੇ ਮੁੱਖ ਅਫਸਰ ਦਿਲਬਾਗ ਸਿੰਘ ਤੇ ਟ੍ਰੈਫਿਕ ਇੰਸਪੈਕਟਰ ਕੇਵਲ ਸਿੰਘ ਅਤੇ ਨਾਲ ਪੰਜ ਚੌਕੀਆਂ ਦੇ ਇੰਚਾਰਜ ਤੇ ਹੋਰ ਸਟਾਫ ਨੂੰ ਲੈ ਕੇ ਬਿਲਗਾ ਦੇ ਵੱਖ-ਵੱਖ ਮੁਹੱਲਿਆਂ ਵਿੱਚ ਫਲੈਗ ਮਾਰਚ ਕੀਤਾ ਗਿਆ ਤੇ ਕਾਫੀ ਘਰਾਂ ਦੀ ਚੈਕਿੰਗ ਵੀ ਕੀਤੀ ਗਈ ਅਤੇ ਕਾਫੀ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਅਤੇ ਕਈ ਮੋਟਰਸਾਈਕਲ ਬੌਂਡ ਕੀਤੇ ਗਏ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਨਹੀਂ ਆਦਤੀ ਨਹੀਂ ਸਾਡੇ ਮੁਲਾਜ਼ਮਾਂ ਨੂੰ ਨਹੀਂ ਪਾਈ ਨਾ ਗੱਲ ਕਰਨਾ ਪੈਂਦੀ ਆ ਉਹਨਾਂ ਨੂੰ ਦੱਸ ਕੋਈ ਨਹੀਂ ਕੋਈ ਨਹੀਂ।
ਉਹਦਾ ਨਾਂ ਕੀ ਸੀ?
ਚੰਦਨ।
ਚੰਦਨ।
ਛਿਹੱਤਰ ਸੱਤ ਸੌ।
ਵਾਈ ਕਰਕੇ।
ਮੇਰਾ ਕੋਈ ਅੱਗੇ ਦੇਖਦੇ ਰਹੇ ਤੁਸੀਂ ਆਏ ਨਾ ਅੱਗੇ ਘਰ, ਅੱਗੇ ਦੇ ਹਾਲਾਤ ਤੇ ਪਹਿਲਾਂ ਦੇ ਹਾਲਾਤ, ਮੁੰਡਾ ਤੁਹਾਨੂੰ ਪਤਾ ਨਾ ਘਰ ਨਾ ਮੈਂ ਲੈਣੀ ਨਾ ਮੈਂ ਦੇਣੀ ਆ।
ਹਾਂਜੀ।
ਚਲੋ।
ਜਦੋਂ।
ਉਹ ਚਲ ਗਏ, ਉਹ ਪਰੇ ਜਾਂਦੀ ਕਹਿੰਦੀ ਚੱਲੀ ਆ ਮੈਂ ਬੰਦੇ।
ਪੱਤੀ ਜਿਹੜੀ ਕੋਈ
ਮਨਦੀਪ ਮੋਨੂ ਆ ਕਸੋਨੂ
ਫੋਨ ਨੰਬਰ ਹੈਗਾ।
ਇੱਧਰ ਗਏ।
ਕੁੱਤਾ ਹੋਣਾ ਭਾਜੀ ਅੰਦਰ, ਕੁੱਤਾ ਹੈ ਅੰਦਰ। ਉਹ ਬੀਬੀ ਨੂੰ ਦੇਖ ਲਓ, ਹਾਂ ਬੀਬੀ ਨਾਲ ਦੀ ਇੱਧਰ ਆ ਬੋਟੀ ਉਹਨਾਂ ਦੀ ਗਈ।
ਇੱਧਰ ਵੀ
ਗੋਪੀ ਦਾ ਘਰ ਇਹ?
ਹੈ।
ਗੋਪੀ ਦਾ?
ਨਹੀਂ ਨਹੀਂ ਨਹੀਂ।
ਇਹ ਨੰਬਰ ਆ।
ਕਿਹੜਾ ਪਿੰਡ ਤੇਰਾ?
ਮਿਲ ਗਿਆ ਜੀ, ਇੱਥੇ ਕੰਮ ਤੇ ਆਇਆ।
ਥੱਲੇ ਉੱਤਰ, ਉੱਤਰ ਲਓ ਵੀ ਚਾਬੀ ਕਿਹੜਾ ਫੜੀ ਉਹਨੇ ਕਿਹੜਾ ਫੜੀ?
ਹੈਲੋ ਅੰਕਲ ਜੀ।
ਉੱਥੇ ਇਹਦੇ ਨੰਬਰ ਪਲੇਟ ਹੈ ਨਹੀਂ।
ਲਾ ਲੈਣਾ ਜੀ, ਉਹਨੇ ਕੰਮ ਤੋਂ ਹੀ ਆਇਆ ਸੀਗਾ ਜੀ।
ਕੋਈ ਗੱਲ ਨਹੀਂ, ਆ ਜਾ ਕਹਿਣਾ ਆ ਜਾ। ਕੀ ਨਾਂ ਤੇਰਾ?
ਦੀਪੂ ਜੀ।
ਉਹਦਾ ਨਾਂ ਕੀ ਤੇਰਾ?
ਦੀਪੂ ਜੀ।
ਕੀ ਕੰਮ ਕਰਦਾ?
ਆਪਣੇ ਇੱਥੇ ਦਿਹਾੜੀ ਦਾ ਕੰਮ ਹੈ।
ਦਿਹਾੜੀ ਕਰ ਲੈਂਦਾ?
ਹਾਂਜੀ।
ਦੀਪੂ ਦਾ ਪੂਰਾ ਨਾਮ ਦੇਖੋ ਜਾਂ ਲਿਖੋ ਕੀ ਹੈ।
ਹਾਂਜੀ ਭਾਜੀ, ਭੋਜੇ ਕੇ ਪਾਸੇ ਆ, ਭੋਜੇ ਕੇ ਪਾਸੇ ਗੇਟ ਕੋਲ।
ਚਾਬੀ ਨਹੀਂ ਕਿਸੇ ਕੋਲ? ਦੇਖੋ ਲਾ ਕੇ।
ਆਹੋ, ਜੇਲ੍ਹ ਚ ਇਹ ਕੱਚ।
ਭਾਈ ਇਹਦਾ ਕਰਨਾ ਕੋਈ ਇਹਦੇ ਤੇ ਪਰਚਾ ਕਿਹੜਾ? ਕੋਈ ਗੱਲ
ਪਰਚਾ
ਤੂੰ ਭਈਆ ਸਾਨਾ ਇਹ ਕੀ ਕਰਦਾ ਕੰਮ?
ਇਹ ਇੱਥੇ ਅੰਦਰ ਹੀ ਸਾਰੇ ਹੁੰਦੇ ਨੇ। ਨਹੀਂ ਜੀ, ਕੋਈ ਨਹੀਂ ਹੈਗਾ।
ਨਹੀਂ ਭਾਈ, ਇੱਥੇ ਤਾਂ ਕੁਛ ਵੀ ਹੈ ਨਹੀਂ।
ਬਰੀ ਹੋ ਗਿਆ?
ਨਹੀਂ ਕੋਈ। ਉਹ ਚੰਦਨ ਦੇ ਆ, ਚੰਦਰ ਚੰਦਰ ਨੇ ਆਇਆ।
ਇਹਦੇ ਤੇ ਨਹੀਂ, ਤੂੰ ਬਿਮਾਰ ਹੈ ਨਾ, ਕੀ ਚੱਕਰ ਤੈਨੂੰ?
ਹਾਂਜੀ, ਇਹ ਬਿਮਾਰ ਰਹਿੰਦਾ ਆ।
ਇਹ ਬੁਖਾਰ ਹੋ।
ਤਾਂ ਫਿਰ ਦਵਾਈ ਲੈ ਲੈ, ਘਰ ਲੰਮੇ ਪੈ ਕੇ ਥੋੜਾ ਹੋਣਾ।
ਨਹੀਂ ਭਾਈ, ਹੈ ਨਹੀਂ, ਉਹ ਤਾਂ ਆਪ ਬਿਮਾਰ ਰਹਿੰਦਾ ਆ।
ਇੱਦਾਂ ਹੀ ਨਹੀਂ ਹਾਲ ਕਰਨਾ।
ਪੇ ਹੈ ਨਹੀਂ ਤਾਂ ਆ ਕੰਮ ਕਰਨੇ ਇਹ ਤਾਂ ਫਿਰ ਉਹ ਜ਼ਿੰਮੇਵਾਰੀ ਚਾਹੀਦੀ ਹੈ। ਚਲੋ ਨਿਕਲਣਾ ਚਾਹੀਦਾ ਜੀ।
ਨਹੀਂ, ਚੋਰੀ ਦਾ ਨਹੀਂ।
ਲਾਓ ਦੇਖੋ, ਚੈੱਕ ਕਰਕੇ ਆਓ।
ਹੁਣ ਤਿੰਨ ਚਾਰ ਦਿਨ ਹੋ ਗਏ, ਹੁਣ ਨਹੀਂ ਮਿਲਦਾ। ਹੁਣ ਨਹੀਂ ਲੱਭਾ ਮਾਤਾ। ਚਲੋ ਐਸਐਚਓ ਸਾਹਿਬ ਥੱਲੇ ਬੁਲਾ ਰਹੇ, ਦੱਸੋ ਉਹਨਾਂ ਨੂੰ ਕਿੱਥੇ।
ਹਾਂਜੀ। ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਐਸਐਸਪੀ ਜਲੰਧਰ ਰੂਰਲ ਜੀ ਦੇ ਹੁਕਮਾਂ ਅਨੁਸਾਰ ਅੱਜ ਕਸਬਾ ਬਿਲਗਾ ਵਿੱਚ ਐਸਐਚਓ ਨੂਰਮਹਿਲ, ਚੌਂਕੀ ਇੰਚਾਰਜ ਅਪਰਾ, ਪੰਜ ਚੌਂਕੀ ਇੰਚਾਰਜ ਹੋਰ ਤੇ ਅ, ਗੁਰਾਇਆਂ ਤੇ ਫਿਲੌਰ ਦੀ ਪੁਲਿਸ ਅਤੇ ਹੈੱਡਕੁਆਟਰ ਤੋਂ ਆਈ ਪੁਲਿਸ ਦੇ ਨਾਲ ਸੌ ਦੇ ਕਰੀਬ ਕਰਮਚਾਰੀਆਂ ਰਾਹੀਂ ਜਿਹੜਾ ਸ਼- ਕਸਬਾ ਵਿੱਚ ਵੱਖ-ਵੱਖ ਥਾਈਂ ਜਿਹੜੀ ਅਲੱਗ-ਅਲੱਗ ਮੋੜਾਂ ਤੇ ਨਾਕਾਬੰਦੀ ਕਰਕੇ ਤੇ ਕਾਰਡਨ ਕਰਕੇ ਬਕਾਇਦਾ ਸ਼ਹਿਰ ਵਿੱਚ ਚੈਕਿੰਗ ਕੀਤੀ ਗਈ ਹੈ। ਇਹਦੇ ਚੈਕਿੰਗ ਦੌਰਾਨ ਜਿਹੜੇ ਵੀ ਕੋਈ ਹੁਣ ਤੱਕ ਦੇ ਕ੍ਰਿਮੀਨਲ ਲੋਕ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਤੇ ਇੱਥੇ ਜਿਹੜੇ ਡਾਊਟਫੁਲ ਸੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਗਏ ਹੈ। ਅੱਗੇ ਵੀ ਇਹ ਜਾਰੀ ਰਹਿਣਗੇ। ਇਹ ਜਿਹੜੀ ਹੈ ਇਹ ਚੈਕਿੰਗ ਅੱਜ ਦੀ ਇਹ ਸ਼ਹਿਰ ਵਿੱਚ ਅਮਨ ਅਮਾਨ ਕਾਇਮ ਰੱਖਣ ਲਈ, ਮਾੜੇ ਅਨਸਰਾਂ ਨੂੰ ਭਜਾਉਣ ਲਈ ਅਤੇ ਜਿਹੜੇ ਆ ਰਹੇ ਨਗਰ ਪ- ਪੰਚਾਇਤ ਦੇ ਇਲੈਕਸ਼ਨਾਂ ਦੇ ਮੱਦੇਨਜ਼ਰ ਕੀਤੀ ਗਈ ਹੈ।
ਜੋ ਸਰ ਇਹ ਚੈਕਿੰਗ ਕੀਤੀ ਗਈ, ਕੁਛ ਹੱਥ ਲੱਗਾ?
ਇਹਦੀ ਅਸੀਂ ਵੱਖ-ਵੱਖ ਨਾਕਿਆਂ ਤੋਂ ਤੇ ਫਿਲਹਾਲ ਲਈ ਸਟੱਡੀ ਚੱਲ ਰਹੀ ਹੈ ਜੀ, ਰਿਪੋਰਟ ਲੈ ਰਹੇ ਹਾਂ ਤੇ ਫਾਈਨਲ ਰਿਪੋਰਟ ਟੱਚ ਹੋਣ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਕਿ ਕੀ ਸਾਡੀ ਰਿਕਵਰੀ ਹੋਈ ਹੈ।
ਜਿਵੇਂ ਕਿ ਸਰ ਅੱਜ ਵੱਖ-ਵੱਖ ਜਗ੍ਹਾ ਦੇ ਨਾਕੇ ਲੱਗੇ, ਕਿੰਨੇ ਕੁ ਚਲਾਨ ਹੋ ਗਏ?
ਇਹ ਰਿਪੋਰਟ ਲੈ ਰਹੇ ਸੀ ਅਸੀਂ ਉਹਨਾਂ ਤੋਂ, ਅਲੱਗ-ਅਲੱਗ ਚੌਂਕੀ ਚਾਰਜ ਲੱਗੀ ਸੀ।
ਕਿੰਨੇ ਕੁ ਮੋਟਰਸਾਈਕਲ ਪਾਉਂਡ ਕੀਤੇ ਆ?
ਨਹੀਂ ਇਦਾਂ ਫਿਗਰ ਮੈਂ ਲੈ ਕੇ ਫਿਰ ਦੱਸ ਸਕਦਾ ਤੁਹਾਨੂੰ।
ਇੱਕ ਸਰ ਜੋ ਕੱਲ ਦੇਖਿਆ ਗਿਆ ਤੇ ਲੁੱਟ ਹੋਈ ਬਿਲਗਾ ਦੇ ਵਿੱਚ, ਉਸ ਬਾਰੇ?
ਬਿਲਕੁਲ, ਅਸੀਂ ਉਹਨੂੰ ਕੈਮਰੇ ਰਾਹੀਂ ਵਾਚ ਕਰ ਰਹੇ ਹਾਂ। ਅਸੀਂ ਬੜੀ ਦੂਰ ਤੱਕ ਮਤਲਬ ਚਲੇ ਗਏ ਹਾਂ ਤੇ ਜਲਦੀ ਹੀ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਿਹੜਾ ਸਜ਼ਾ ਦਵਾਈ ਜਾਵਾਂਗੇ।
A P N web news, हर रोज एक नई खबर के साथ। Apna Punjab web news, आपका अपना न्यूज चैनल।